ਸਪੀਡ ਫੁੱਲ ਆ ਬਾਈ ਪਾਣੀ ਦੀ, ਦੇਖੋ। ਪ੍ਰਧਾਨ ਜੀ, ਕਿਹੜਾ ਸੀ ਇਹ?
AC high speed.
High speed AC ਲਾਇਆ ਪਿਆ। ਮਲਕੀਤ ਭਾਈ, ਜੇ ਘੰਟਾ ਕੁ ਰਹਿ ਗਿਆ ਉਰੇ।
ਏਸੀ ਬਾਈ ਚੱਲਦਾ ਨਹੀਂ, ਪ੍ਰਧਾਨ ਕਹਿੰਦਾ ਮੈਂ ਤੈਨੂੰ ਪੱਖੇ ਚੱਲਦਾ।
ਬਸ ਠੀਕ ਹੈ ਪ੍ਰਧਾਨ ਜੀ, ਜੇ ਘੰਟਾ ਕੁ ਰਹਿ ਗਿਆ ਉਰੇ।
ਪੱਖੇ ਪੈਲ ਪੈ ਜਾਂਦੀ।
ਮੈਂ ਕਿਹਾ ਛੱਡ ਬਣ ਜਾਣੀ।
ਲਓ ਜੀ, ਤਾਜ਼ਾ Satluj ਦਰਿਆ ਦੇ ਹਾਲਾਤ ਦੇਖੋ। ਪ੍ਰਧਾਨ ਜੀ, ਪਿਛਲੇ ਸਾਲ ਕਿਆ ਹੋਇਆ ਤਾ ਉਰੇ?
ਦੇਖ ਲੈ।
ਕਾ ਬੂਟੀ ਬਾਟੀ ਦੇਖਦੇ ਨਹੀਂ ਦੀ?
ਨਾ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਗੁਰਦੁਆਰਾ ਟਿੱਬੀ ਸਾਹਿਬ ਆਏ ਵੇ ਮੱਥਾ ਟੇਕਣ। ਤੇ ਪ੍ਰਧਾਨ ਜੀ, ਕਿਵੇਂ ਪਲਾਨ ਬਣਿਆ ਅੱਜ?
ਅੱਜ ਮਹਾ ਸੰਗਰਾਂਦ ਦਾ ਮੱਥਾ ਟੇਕੀਏ, 12 ਐਤਵਾਰ ਨੂੰ ਤਾਂ ਆਉਂਦੇ ਆ ਮੈਂ ਪੰਮੇ ਦਾ ਪਾਪਾ।
ਬਾਕੀ ਬਾਈ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਜੀ ਗੁਰੂ ਘਰ ਦੇ। ਲਓ ਜੀ ਬਾਈ, ਮੌਸਮ ਵੀ ਬਹੁਤ ਵਧੀਆ ਪ੍ਰਧਾਨ ਜੀ, ਬੱਦਲ ਬਾਈ।
ਹਾਂ, ਮੌਸਮ ਠੰਡਾ ਹੋ ਗਿਆ ਮਨੇ।
ਬਾਈ। ਲਓ ਜੀ ਬਾਈ, ਆਹ ਸਾਈਡ ਡੰਗਰ ਹੈ ਗੁਰੂ ਘਰ ਦੇ।
ਸਾਹਮਣੇ ਕਿਣਾ ਆ ਗਿਆ ਮੋਟਾ।
ਮੀਂਹ ਵੀ ਆ ਗਿਆ। ਹਾਂ ਬਾਈ, ਕਿਆ ਹੋ ਗਿਆ? ਬਾਰਿਸ਼।
ਮਹਾਰਾਜ ਨੇ ਬਹੁਤ ਸੇਵਾ ਕਰੀ ਉਹਦੇ।
ਅੱਛਾ।
ਅਸੀਂ ਉੱਥੇ ਪੱਥਰ ਪਰ ਐਂ ਚੜ ਜਾਂਦੇ ਤੇ ਪੱਥਰ ਲੱਗੇ ਕਰਦਾ ਜਦ।
ਅੱਛਾ। ਬਾਈ ਮਾਲਾ ਪਿੰਡ ਵਾਲਿਆਂ ਨੇ ਵੀ ਬਹੁਤ ਸੇਵਾ ਕਰੀ ਉਰੇ। ਪ੍ਰਧਾਨ ਟਰਾਲੀ ਭਰ ਕੇ ਆਈ ਕਰਦੀ ਯਾਰ।
ਟਰਾਲੀ ਰਹਿ ਗਿਆ ਤੁਹਾਨੂੰ।
ਬਸ ਠੀਕ ਹੈ। ਮੀਂਹ ਆ ਗਿਆ ਭਾਈ। ਲਓ ਜੀ, ਰੱਬ ਵੀ ਮਿਹਰਬਾਨ ਹੋ ਗਿਆ।
ਹਾਂ,
ਗੁਰੂ ਘਰ ਆਏ ਤੇ ਬਾਈ ਰੱਬ ਵੀ ਮਿਹਰਬਾਨ ਹੋ ਗਿਆ। ਹੋ ਗਿਆ।
ਠੰਡੀ ਹਵਾ ਤਾਂ ਜਾਊਗੀ ਉਹ ਪਿੰਡ।
ਠੰਡੀ ਹਵਾ ਤਾਂ ਜਾਊਗੀ ਉਹ।
ਠੀਕ ਨੀ?
ਜੀਰੀ ਠੰਡੀ ਹੋਊਗੀ ਪ੍ਰਧਾਨ ਜੀ।
ਹਾਂ, ਜੀਰੀ ਠੰਡੀ ਹੋਊਗੀ।
ਲੈ ਲਓ ਜੀ ਬਾਈ, ਸੋਹਣਾ ਮੀਂਹ ਹੋ ਗਿਆ ਪ੍ਰਧਾਨ ਜੀ, ਲੱਗ ਗਿਆ ਪਤਾ। ਆ ਦੇਖੋ ਹੇਠਾਂ ਤੇ ਪਤਾ ਲੱਗਣ ਲੱਗ ਗਿਆ ਵੀ ਹੋ ਗਿਆ ਭਾਈ, ਪਾਣੀ ਜਿਹਾ ਖੜ ਗਿਆ।
ਵਧੀਆ ਵਧੀਆ। ਓਕੇ ਆ। ਜਾਂਦਾ ਤਾਂ ਹੈਗਾ ਸਾਡੇ ਕਿਨੇ ਨੂੰ ਵੀ।
ਜਾਂਦਾ ਪਰ Satluj ਨੂੰ ਹੋ ਕੇ ਪਾਕਿਸਤਾਨ ਲੰਘ ਜਾਂਦਾ, ਆਪਣੇ ਨਹੀਂ ਪਹੁੰਚਦਾ।
ਹਾਂ, ਸਾਤੇ ਵੀ 6 ਕਿਲੋਮੀਟਰ ਆ।
ਹਾਂ, 6 ਕਿਲੋਮੀਟਰ।
ਜੇ ਚਲੇ ਜਾਵੇ ਵਧੀਆ ਪਿੰਡ ਯਾਰ।
ਜਾਣਾ ਨਹੀਂ ਹੈਗਾ, ਔਖਾ ਹੈ।
ਹਾਂ।
ਲਓ ਜੀ, ਤਾਜ਼ਾ Satluj ਦਰਿਆ ਦੇ ਹਾਲਾਤ ਦੇਖੋ। ਪ੍ਰਧਾਨ ਜੀ, ਪਿਛਲੇ ਸਾਲ ਕਿਆ ਹੋਇਆ ਤਾਂ ਉਰੇ? ਕਾ ਬੂਟੀ ਬਾਟੀ ਦਿਖਦੇ ਨਹੀਂ ਦੀ ਜਿਹੜੀ ਵਿੱਚ ਹੈ?
ਦੇਖ ਲਾ। ਨਾ, ਕੁਛ ਨਹੀਂ ਦਿਖਦਾ ਬਾਈ, ਕੁਛ ਨਹੀਂ ਦਿਖਦਾ ਤਾਂ।
ਜਿਹੜੀ ਆ ਬਾਈ ਬੂਟੀ ਹੈ, ਇਹ ਵਿੱਚ 0% ਆ, ਮਤਲਬ ਦਿਖਦੀ ਨਹੀਂ ਸੀ।
ਉਹ ਵੀ ਨਹੀਂ ਦਿਖਦੀ ਜੀ, ਮਾੜੀ ਮੋਟੀ ਦਿਖਦੀ ਹੈ ਨਾ।
ਆ ਵੀ ਨਹੀਂ ਵੀ ਇੰਨਾ ਪਾਣੀ ਤਾਂ ਵੀ ਆ ਬੂਟੀ ਦਿਖਦੀ ਨਹੀਂ ਸੀ। ਜਿੰਨੇ ਵੀ ਗੇਟ ਆ ਬਾਈ, ਐਦਾਂ ਦਾ ਕੋਈ ਗੇਟ ਨਹੀਂ ਵੀ ਜਿਹੜਾ ਨਹੀਂ ਖੁੱਲਿਆ ਤਾਂ। ਗੇਟ ਵੀ ਮੈਂ ਕਹਿੰਦਾ ਬਹੁਤ ਹੋਣੇ ਪ੍ਰਧਾਨ ਜੀ ਇਹ ਵੀ ਸਾਰੇ ਹੀ ਖੁੱਲੇ ਤੇ।
ਹਾਂ ਹਾਂ। ਓਕੇ।
ਬਾਕੀ ਕਿਲੋਮੀਟਰ ਦਾ ਹੀ ਹੋਣਾ ਮੇਰੇ ਹਿਸਾਬ ਨਾਲ ਬਾਈ, ਪੁਲ ਤਕਰੀਬਨ ਸਾਰੇ ਹੀ ਚੱਲਦਾ ਤਾ।
ਹਾਂ, ਉਹਨੇ ਕਿਲੋਮੀਟਰ ਵੱਧ ਹੋਊਗਾ।
ਬਾਕੀ ਆ ਗੁਰੂ ਘਰ ਆ ਬਾਈ, ਗੁਰੂ ਘਰ ਦੇ ਵੀ ਆ ਪੱਥਰ ਪੁੱਥਰਾਂ ਦੇ ਬਰਾਬਰ ਪਾਣੀ ਪਹੁੰਚਿਆ ਪਤਾ ਸਾਈਡ ਨੂੰ ਵੀ। ਬਾਕੀ ਆ ਸਾਈਡ ਨੂੰ ਜਿਹੜੇ ਦਰਖਤ ਬੂਟੀ ਬਾਟੀ ਦਿਖਦੀ ਐ ਸਭ ਫੁੱਲ ਦਾ।
ਹਾਂ।
ਪਰਲੀ ਸਾਈਡ ਜਿਹੜੇ ਬੰਦਾ ਜੀ ਝੁੰਗੀ ਵਾਲੇ ਬੈਠੇ ਆ, ਝੁੰਗੀ ਵਾਲੇ ਚੱਕ ਕੇ ਸੜਕ 'ਤੇ ਚੜਾ ਤੇਰੇ ਵੀ ਸੜਕ ਦੇ ਬਰਾਬਰ ਪਾਣੀ ਆ ਗਿਆ ਤਾ ਬਾਈ।
ਹਾਂ ਹਾਂ। ਪਾਣੀ ਆਏ ਨਹੀਂ ਨਾ ਪਤਾ ਪਿੱਛੇ ਕਿੰਨਾ ਆ ਜਾਣਾ ਹੋਰ, ਫਟ ਕੇ ਚੱਕੇ ਵੇ ਤੇ।
ਬਾਕੀ ਰੱਬ ਆਸਰੇ। ਉਹ ਸਾਹਮਣੇ ਖੇਤ ਵੀ ਹੈ ਕਿਸੇ ਦੇ ਦਰਿਆ ਦੇ ਬੈਕ ਸਾਈਡ।
ਹੂੰ ਹੂੰ। ਹਾਂ, ਉਹਨੇ ਕੁਛ ਨਹੀਂ ਦਿਖਦਾ ਤਾਂ ਬਾਈ Jatt ਤਾਂ।
ਜਦ ਕੁਛ ਨਹੀਂ ਤਾਂ ਦਿਖਦਾ।
ਹਾਂ।
ਹੁਣ ਕਿੰਨੇ ਫੜਕ ਖੁੱਲੇ ਜੀ?
ਹੁਣ ਤਾਂ ਦੋ ਤਿੰਨ ਖੋਲੇ ਮਾੜੇ ਮਾੜੇ ਜਿਹੇ, ਉਹ ਨਹੀਂ ਇੰਨੇ ਹੈਗੇ।
ਹਾਂ, ਇੱਕ ਉਹ ਖੁੱਲਾ ਇੱਕ ਉਹ, ਬਸ ਜਿੰਨਾ ਕੁ ਹਿਮਾਚਲ 'ਚ ਮੀਂਹ ਪੈਂਦਾ ਏ। ਬਾਕੀ ਉਹ ਸਾਹਮਣੇ ਖੁੱਲੇ ਆ, ਬਸ ਥੋੜੇ ਕੇ ਖੁੱਲੇ ਆ ਬਾਈ, ਜ਼ਿਆਦਾ ਨਹੀਂ ਖੁੱਲੇ ਹੈਗੇ।
ਹਾਂ ਹਾਂ। ਓਕੇ।
ਬਾਕੀ ਅੱਜ ਦੇ ਹਾਲਾਤ ਦੇਖ ਲਓ, ਬਾਕੀ ਸਮੇਂ ਸਮੇਂ ਦਾ ਬਾਕੀ ਪਤਾ ਨਹੀਂ ਹਲੇ ਪ੍ਰਧਾਨ ਕੇ। ਬਾਕੀ ਬਾਈ ਪ੍ਰਧਾਨ ਨੂੰ ਮੈਸੇਜ ਆਉਂਦੇ ਆ, ਪ੍ਰਧਾਨ ਦੀ ਅੱਜ ਇਨਕੁਆਇਰੀ ਆ ਗਈ ਸਾਡੀ, ਕੱਲ ਹੋ ਲਈ।
ਜਾਣਾ ਬਾਈ ਕਰਤਾਰਪੁਰ ਸਾਹਿਬ।
ਬੰਦੇ ਫੋਨ ਕਰੀ ਜਾਂਦੇ ਆ, ਵਿੱਚੇ ਕਹੀ ਜਾਂਦੇ ਅਮਨ ਬਲੌਗ ਦੀ ਅੱਜ ਆਏ ਨਹੀਂ ਪਤਾ ਕੱਲ ਹੋ ਲਈ।
ਚੱਲਾਂਗੇ ਫਿਰ, ਜਾ ਆਵਾਂਗੇ।
ਇੱਕ ਬੰਦਾ ਹੋਰ ਆ ਬਾਈ, ਨਿੰਮੇ ਦਾ ਭਤੀਜਾ, ਉਹਦਾ ਨਾਮ ਹੈਗਾ ਅਮਨਪ੍ਰੀਤ, ਉਹਦੇ ਡੈਡੀ ਨੂੰ ਭਗਤ ਸਿੰਘ ਹੈ, ਉਹਦਾ ਭੁਲੇਖਾ ਪਈ ਜਾਂਦਾ ਕਿ ਨਹੀਂ?
ਹਾਂ ਹਾਂ, ਇੱਕ ਦਿਨ ਪਹਿਲਾਂ ਹੀ ਭੁਲੇਖਾ ਪੈ ਗਿਆ ਤਾਂ ਬੰਦਿਆਂ ਨੂੰ।
ਪੈ ਗਿਆ ਤਾਂ ਕੱਲ ਵੀ ਹੋ ਗਿਆ।
ਹਾਂ, ਕੋਈ ਚਿੱਠੀ।
ਕੱਲ ਦੂਏ ਅਮਨੇ ਨੇ ਸਾਈਨ ਕਰੇ ਮੇਰਾ ਵੀ, ਉਹ ਕਹਿੰਦੇ ਵੀ ਇੱਕ ਤੁਸੀਂ ਇੱਕੇ ਜਗ੍ਹਾ ਸਾਈਨ, ਮੈਂ ਕਿਹਾ ਇਹ ਅਮਨਪ੍ਰੀਤ ਹੈ, ਇਹ ਪੱਪੀ ਦਾ ਮੁੰਡਾ, ਉਹਦਾ ਵੀ ਨਾਮ ਅਮਨੇ ਹੀ ਬਹੁਤ ਹੋ ਗਏ, ਦੇਵ ਦਾ ਹੋ ਗਿਆ, ਕਰਮਜੀਤ ਦਾ ਭਾਈ ਹੋ ਗਿਆ।
ਹੂੰ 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 ਹੂੰ। ਸਾਡੇ ਨਾਲ ਵੀ ਦੋ ਆਉਣੇ ਆ।
ਹਾਂ,
ਦੇਵ ਦੇ ਮੁੰਡੇ ਦਾ ਕਿਆ ਨਾਮ?
ਅਮਨ, ਕਰਮਜੀਤ ਦਾ ਭਾਈ ਵੀ ਅਮਨਦੀਪ, ਦੇਵ ਦਾ ਮੁੰਡਾ ਵੀ ਅਮਨਦੀਪ, ਪੱਪੀ ਦਾ ਮੁੰਡਾ ਵੀ, ਮੈਂ ਵੀ।
ਹਾਂ। ਨਹੀਂ, ਅੱਜ ਦੇਵ ਦੇ ਮੁੰਡੇ ਨੇ ਵੀ ਸਾਡੇ ਕੋਲ ਜਾਣਾ। ਅੱਜ ਫੇਰ ਦੋ ਅਮਨਪ੍ਰੀਤ ਹੋ ਗਏ।
ਹਾਂ, ਅੱਜ ਫੇਰ ਹੋ ਗਏ, ਉਹੀ ਚੱਕਰ ਹੈ।
ਹਾਂ,
ਬਾਕੀ ਭਾਈ ਹੈੱਡ ਵਾਲੀ ਸਾਈਡ, ਇਹ ਗੁਰੂ ਘਰ ਦੇ ਬੈਕ ਸਾਈਡ ਲੰਗਰ ਹਾਲ ਕੋਲ ਤੇ ਹੈ। ਪ੍ਰਧਾਨ ਜੀ ਦੇ ਪੱਖੇ ਲੱਗੇ ਪਏ ਧੂੰਆਂ ਕੱਢਣ ਵਾਲੇ, ਤਾਂ ਹੀ ਸਪੀਡ ਕੇ ਕੱਢਦੇ ਆ ਬਾਈ।
ਪੱਖੇ ਲੱਗੇ ਵੇ ਅੰਦਰ, ਤਾਂ ਹੀ ਰੋਟੀ ਪੱਕਦੀ ਅੰਦਰ ਬਾਈ, ਬਹੁਤ ਅੱਗ ਪੈਂਦੀ ਆ।
ਬਾਕੀ ਭਾਈ ਉਰੇ ਵੀ ਟਾਇਲ ਲਾਈ ਵੀ ਕੋਠੇ ਪਰ, ਮੋਟੀ ਇੱਟ। ਸਾਹਮਣੇ ਗੁਰੂ ਘਰ ਹੈ, ਖੁੱਲਾ ਡੁੱਲਾ ਬਹੁਤ ਆ ਪ੍ਰਧਾਨ ਜੀ ਉਰੇ ਗੁਰੂ ਘਰ ਕਿ ਨਹੀਂ?
ਹਾਂ ਹਾਂ ਹਾਂ। ਅੱਛਾ।
ਬਾਕੀ ਬਾਈ ਮਹਾਰਾਜ ਦੀ ਕਿਰਪਾ ਹੋ ਗਈ, ਮੀਂਹ ਪੈ ਗਿਆ, ਮੀਂਹ ਪੈ ਤੇ ਹੁੰਬਸ ਹੋ ਗਈ ਪ੍ਰਧਾਨ, ਗਰਮੀ ਹੈ ਨਾ।
ਹੂੰ ਹੂੰ
ਆ ਦੇਖ ਲਓ ਬਾਈ, ਬਾਹਾਂ ਦੇ ਵਿੱਚ ਤੇ ਪਾਣੀ ਆਪਣੇ ਆਪ ਨਿਕਲਦਾ ਮੀਂਹ ਪਏ ਤੇ ਉਹ ਮਤਲਬ ਖੁੱਲ ਕੇ ਮੀਂਹ ਨਹੀਂ ਪਿਆ, ਜਿਹੜਾ 10 ਕੁ ਮਿੰਟ ਵਾਲਾ ਮੀਂਹ ਹੁੰਦਾ ਇਹ ਗਰਮੀਆਂ ਕਰਦਾ ਸੰਭਵ ਸੀ।
ਹਾਂ, ਬਾਕੀ ਭਾਈ ਦਿੱਲੀ ਬਹੁਤ ਯੋਗਦਾਨ ਰਿਹਾ ਗੁਰਦੁਆਰਾ ਸਾਹਿਬ ਦੇ ਦਾ, ਦਿੱਲੀ ਸਾਹਿਬ ਦਾ।
ਦਿੱਲੀ ਹਾਂ ਬਾਈ, ਲੰਗਰ ਜਿੰਨੇ ਵੀ ਦਿੱਲੀ ਧਰਨਾ ਲੱਗਿਆ ਇਹ ਪੱਕਾ ਹੀ ਲੰਗਰ ਆ ਉੱਥੇ।
ਹਾਂ ਤਾਂ
ਮੈਂ ਕਹਿੰਦਾ ਟੀਨੇ ਹੀ ਪਾਤੀ ਤੇ ਪ੍ਰਧਾਨ ਜੀ ਨਾ ਗੁਰੂ ਘਰ।
ਹਾਂ, ਇਹ ਟੀਨੇ ਪਾਤੀ ਇਹਦੇ ਟੇਬਲ ਰੱਖ ਕੇ ਲਿਜਾ ਕੇ ਟੇਬਲ ਪਰ ਲੱਗੇ ਤੇ ਫਿਰ ਰੋਟੀ ਖਾਣ, ਕਿਉਂ ਮੀਂਹ ਪਈ ਜਾਂਦਾ ਬਰਸਾਤੀ ਨਾ।
ਹਾਂ ਸਹੀ ਗੱਲ ਹੈ। ਬਾਕੀ ਉਰੇ ਬਾਈ 24 ਘੰਟੇ ਲੰਗਰ ਹਾਜ਼ਰੇ ਰਹਿੰਦਾ। ਹੁਣ ਵੀ ਲੱਸੀ ਵੀ ਗਏ ਅਸੀਂ, ਪੱਕਾ ਹੀ ਲੰਗਰ ਹੈ ਨਾ ਪ੍ਰਧਾਨ ਜੀ, 24 ਘੰਟੇ।
ਪੱਕਾ ਹੀ, ਨਾਲੇ ਵਧੀਆ ਲੱਸੀ ਮਿਲਦੀ ਆ ਬਾਈ।
ਵਧੀਆ ਹੈ ਲੰਗਰ ਡੁੰਗਰ ਬਾਈ ਗੁਰੂ ਘਰ ਦੇ ਆਪਣੇ, ਪਿਓਰ ਲੱਸੀ ਹੈ।
ਪੰਮੇ ਦਾ ਪਾਪਾ ਹੀ ਬੈਠਾ ਅੰਦਰ ਭਾਈ, ਦਿਖਾਉਂਦੇ ਆ।
ਚਲੋ ਭਾਈ ਅੰਦਰ ਚੱਲੀਏ। ਪਰ ਮੇਰਾ ਪਾਪਾ ਵੀ ਆਇਆ ਪਿਆ ਏ।
12 ਐਤਵਾਰ ਨੂੰ ਗੱਡੀ ਲਿਆਉਂਦੀ ਆ।
ਪ੍ਰਧਾਨ ਜੀ। ਅੱਛਾ, ਬਾਕੀ ਆਹ ਸਾਈਡ ਨੂੰ ਬਾਈ ਪਹਾੜੀ ਪਰ ਉਹ ਸਾਹਮਣੇ ਝੰਡਾ ਏ ਮਹਾਰਾਜਾ ਰਣਜੀਤ ਸਿੰਘ ਦਾ ਪ੍ਰਧਾਨ ਜੀ, ਉਹ ਸਾਹਮਣੇ ਆ ਬਾਈ।
ਹਾਂਜੀ।
ਇਹ ਵੀ ਬਾਈ ਉਰੇ ਤੇ ਦਿਖਦਾ ਏ, ਹੈ ਕਾਫੀ ਦੂਰ ਹੈ, ਨਾਲ ਫੈਕਟਰੀਆਂ ਪੈ ਜਾਂਦੀਆਂ।
ਹਾਂ, ਆਪਣੇ ਪਰ ਬਹੁਤ ਪਹਾੜੀਆਂ ਹੁੰਦੀਆਂ ਮਹਾਰਾਜਾ ਰਣਜੀਤ ਸਿੰਘ ਦੀ ਝੰਡਾ।
ਮੈਂ ਕਹਿੰਦਾ ਵੱਢ ਹੋ ਗਈਆਂ ਨਾ ਪ੍ਰਧਾਨ ਜੀ, ਜਿਹੜੀਆਂ ਮੂਹਰੇ ਤੇ ਘੱਟ ਹੋਈਆਂ ਵੀ ਐ, ਕਮੀ ਮੂੰਹ ਕੇ ਹਟ ਗਈਆਂ ਜੀ।
ਹਾਂ, ਵੱਡੀ ਵੱਡੀ ਜਾਂਦੇ, ਕਿਹੜਾ ਗੌਰਮੈਂਟ ਗੌਰ ਕਰਦੀ ਆ।
ਹਾਂ, ਗੌਰਮੈਂਟ ਨੂੰ ਬਾਈ ਇਹ ਚੀਜ਼ 'ਤੇ ਵੀ ਗੌਰ ਕਰਨੀ ਚਾਹੀਦੀ ਹੈ।
ਇਹ ਵੀ ਇਤਿਹਾਸ ਹੈ ਇੱਕ, ਦੇਖ ਲੈ।
ਬਾਕੀ ਬਾਈ ਬਾਗ ਸਾਹਮਣੇ ਰਣਜੀਤ ਸਿੰਘ ਪਾਰਕ ਜਿਹੜੀ ਬਣਾਈ ਵੀ ਹੈ, ਆਹ ਸਾਈਡ ਝੰਡਾ ਦਾ, ਝੰਡੇ ਵਾਲੀ ਸਾਈਡ ਮਤਲਬ ਉਰੇ ਵੀ ਥੋੜੀ ਦੇਖਭਾਲ ਕਰਨੀ ਚਾਹੀਦੀ ਗੌਰਮੈਂਟ ਨੂੰ, ਕਿ ਨਹੀਂ ਜੀ?
ਹਾਂ, ਐਸਾ ਤਾਂ ਲੱਗਦਾ ਵੀ
ਬੜਾਂਗਾ ਹੋ ਰਿਹਾ ਹੈ।
ਬਣਾਂਗਾ ਝੰਡੇ ਨੂੰ ਵੀ ਟੇਢਾ ਮੇਢਾ ਹੋ ਜਾਣਾ ਜਿਹੜੇ ਹਿਸਾਬ ਨਾਲ ਚੱਲ ਰਿਹਾ, ਥੋੜਾ ਹੀ ਰਹਿ ਗਿਆ ਕਿੰਨਾ ਕਰ ਨਾਲੇ।
ਸਹੀ ਗੱਲ ਆ। ਦੇਖੋ ਬਾਈ, ਦੇਖੋ ਬਾਈ ਤੁਸੀਂ। ਬਾਕੀ ਲਓ ਜੀ ਬਾਈ, ਹੌਲੀ ਚੱਲ ਬਾਈ ਓਏ, ਗੱਡੀਆਂ ਵਾਲੇ ਤੇਜ਼ ਕੱਢਦੇ ਆ, ਪੁਲ ਪਾਣੀ ਖੜਾ ਬਾਈ।
ਓ ਭਾਈ ਓਏ
ਪੁਰਾਣਾ ਪੋਹ ਨਹੀਂ ਹੈਗੇ ਉਰੇ, ਉੱਚੇ ਨੀਵੇਂ ਹੋ ਗਏ, ਭਰ ਗਏ।
ਹੈਗੇ ਭਰ ਗਏ।
ਆਹ ਸਾਈਡ ਤਾਂ ਬਾਈ ਖੜਾ ਪਾਣੀ ਪੂਰਾ ਦੇਖੋ। ਲਓ ਜੀ ਬਾਈ ਥਾਣੇ 'ਚ ਪਹੁੰਚ ਗਏ। ਪ੍ਰਧਾਨ ਜੀ ਆਪਣੇ ਪਿੰਡ ਦੇ ਬੰਦੇ ਦੇ ਮੋਟਰਸਾਈਕਲ ਕਿੱਥੇ ਹੈ?
ਲੈ ਲੈ ਖੜੇ।
ਲਾਈਨ 'ਚ ਲਾਏ ਵੇ ਆ।
ਹਾਂ, 2 4 6
ਲੈ ਬਾਈ ਪ੍ਰਧਾਨ ਦੇ ਦਰਸ਼ਨ ਥਾਣੇ ਵਾਲਿਆਂ ਨੂੰ। ਜਾਣਾ
ਵਾਂ ਜਾਣਾ।
ਸਾਂਝ ਕੇਂਦਰ ਮਾ ਬਾਈ ਹੁੰਦੇ ਇਨਕੁਆਇਰੀ।
ਅੱਛਾ, ਪਾਸਪੋਰਟ ਦੀਆਂ ਦੋ ਫੋਟੋ ਕਾਪੀਆਂ, ਆਧਾਰ ਕਾਰਡ ਵੀ ਇੱਕ।
ਉਹ ਸਾਹਮਣੇ ਥਾਣਾ ਬਾਈ, ਪਰੇ ਬੰਦੇ ਬਾਈ ਪਹੁੰਚ ਗਏ ਸਾਰੇ। ਬਾਈ ਕਾਗਜ਼ ਪੱਤਰ ਪੂਰੇ ਲਿਆ ਜੀ? ਹਾਂ ਬਾਈ, ਕਿਆ ਕਹਿੰਦੇ ਹੁਣ?
ਉਹ ਕਹਿੰਦੇ ਉੱਥੇ ਬੈਠੋ, ਏਸੀ ਲੱਗਿਆ ਪਿਆ।
ਮੈਨੂੰ ਤਾਂ ਲੱਗਦਾ ਉਹਦੇ ਬਿੱਲ ਨਹੀਂ ਤਾਰੇ, ਜਿਹੜੇ ਹਿਸਾਬ ਨਾਲ ਏਸੀ ਬੰਦ ਪਏ ਆ। ਗਰਮੀ ਬਹੁਤ ਆ, ਮੀਂਹ ਪੈ ਲਿਆ ਉੱਥੇ। ਬਾਈ ਫੋਟੋ ਲੈ ਆ, ਫੋਟੋਆਂ ਲੈ।
ਹਾਂ।
ਠੀਕ ਹੈ।
ਪ੍ਰਧਾਨ ਜੀ, ਕਿਹੜਾ ਸੀ ਇਹ?
AC high speed.
High speed AC ਲਾਇਆ ਪਿਆ। ਮਲਕੀਤ ਭਾਈ, ਜੇ ਘੰਟਾ ਕੁ ਰਹਿ ਗਿਆ ਉਰੇ।
ਏਸੀ ਬਾਈ ਚੱਲਦਾ ਨਹੀਂ, ਪ੍ਰਧਾਨ ਕਹਿੰਦਾ ਮੈਂ ਤੈਨੂੰ ਪੱਖੇ ਚੱਲਦਾ।
ਬਸ ਠੀਕ ਹੈ ਪ੍ਰਧਾਨ ਜੀ, ਜੇ ਘੰਟਾ ਕੁ ਰਹਿ ਗਿਆ ਉਰੇ।
ਹੁਣ ਵੀ ਚੱਲਦੀ ਮੈਂ ਪ੍ਰਧਾਨ। ਪੈਲ ਪੈ ਜਾਣੀ ਬਾਈ ਤੈਨੂੰ।
ਮੈਂ ਕਹਿੰਦਾ ਖੇਡਣ ਬਣ ਜਾਣੀ ਹੈ, ਪਿੰਗਲੇ ਜਾਣਾ ਪਿੰਜਰੇ ਰਹਿਣਾ।
ਗਰਮੀ ਜ਼ਿਆਦਾ ਆ, ਸੀਸੇ ਜੇ ਖੋਲਣੇ ਚਾਹੀਦੇ ਨਾ, ਟਾਕੇ ਟੁੱਕੇ ਜਾਂ ਦਲਵੀਰ ਨਾ। ਹਾਂ ਲੈ,
ਉਹ ਅਸੀਂ ਪੱਕੇ ਥੱਲੇ ਖੜੇ ਆ।
ਉਹ ਪੱਕੇ ਥੱਲੇ ਖੜੇ ਆ, ਦੇਖ ਆਉਂਗੇ।
ਕਾਗਜ਼ ਲਿਆਓ ਆਪਣੇ, ਕਿੱਥੇ ਆਉਣਾ?
ਉਹਦੇ ਕੋਲ ਹੀ ਆ।
ਚੱਲ ਪਿਆ ਕੰਮ ਬਾਈ ਫਾਰਮ ਭਰਨੇ ਦਾ।
ਇੱਕ ਤਾਂ ਇਹਨਾਂ
ਹਾਂ ਕਾਲੇ, ਬਣ ਗਿਆ ਕੰਮ?
ਨਾ।
ਹਾਂ, ਕਿਹਦਾ ਪ੍ਰੂਫ ਹੈ
ਆ ਕਿਆ ਕਰੂੰਗਾ?
ਉਹ ਤੈਂ ਆਧਾਰ ਕਾਰਡ ਨੰਬਰ ਲਿਖਣਾ ਆ।
ਬਾਈ? ਬਣ ਗਿਆ ਕੰਮ ਤੇਰਾ ਵੀ। ਪੂਰੇ ਫੋਟੋ ਸਾਈਨ ਕਰ ਦੋ, ਇੱਕ ਉਰੇ ਕਰ ਦੋ ਜੀ।
ਪਹਿਲਾਂ ਦੇ ਚਲਾ ਜਾ ਸੈਂ
ਸੜ ਜਾ, ਫੋਟੋ ਲਾ ਲੈਣ ਦੇ।
ਚੱਲ ਲਾ ਲਓ। ਇੱਕ ਪਾਸਪੋਰਟ ਦੀ ਕਾਪੀ।
ਲਓ ਜੀ ਬਾਈ, ਸਭ ਤੋਂ ਬਾਅਦ ਮੈਂ ਮਲਕੀਤ ਬਾਈ ਦਾ ਨੰਬਰ ਆਇਆ। ਮਹਿੰਦਰ ਬਾਈ, ਸਾਈਨ ਕਰਾ ਦੇ ਇੱਕ ਉਰੇ, ਇੱਕ ਆ ਫੋਟੋ ਦੇ ਉੱਪਰ।
ਓਹੋ, ਚਲਾ ਜੀ, ਦੋ ਬੂਟੇ ਲੈ ਲਈ, ਉਹ ਦੇ ਲੈਣੇ
ਲਓ ਜੀ ਬਾਈ, ਕੰਮ ਨਿਬੜ ਗਿਆ। ਪਾ ਗਰਮੀ ਗਰਮੀ ਹੋ ਗਿਆ। ਪ੍ਰਧਾਨ ਕਹਿੰਦਾ ਬੂਟਾ ਲੈਣਾ ਅੰਦਰ ਤੇ।
ਜਿਹੜਾ ਸਟੈਂਡਿੰਗ ਬਥੇਰੇ ਪਏ ਆ।
ਜਾ ਦੂਏ ਰਹਿ ਗਏ ਜਿਹੜੀ ਅਮਰਵੇਲ ਦੀ ਚੜ੍ਹਦੀ ਕੰਡੇ ਵਾਲੀ।
ਲੈਣਾ।
ਉਹਨਾਂ ਨੇ ਬੂਟਾ ਤੇਰਾ ਬਣਾ ਦੇਣਾ।
ਮਹਿੰਦਰ ਬਾਈ, ਹੋ ਗਿਆ ਓਕੇ?
ਨਹੀਂ,
ਪ੍ਰਧਾਨ 2 ਘੰਟੇ ਹੀ ਲੱਗ ਗਏ।
ਆਜਾ ਪੁੱਛਣਾ ਇੱਕ ਵਾਰੀ।
ਬਾਈ ਜਾਇਆ ਮਨ ਤਾਂ ਡਰ ਲੱਗਦਾ, ਇਹਨਾਂ ਨੇ ਚੱਕ ਕੇ ਉਹ ਮਾਰਨਾ ਅੰਦਰ ਕੋਲੇ ਐ।
ਅਸੀਂ ਆਪ ਘਰ ਚ ਤੁਸੀਂ ਪੁੱਛਤਾ ਬਾਈ ਨੂੰ ਵੀ ਕਰਦਾ ਅੰਦਰ ਸਾਨੂੰ ਸਾਰਿਆਂ ਨੂੰ।
ਆ ਜਾ ਆ ਜਾ ਪ੍ਰਧਾਨ, ਆ ਜਾ। ਪ੍ਰਧਾਨ ਬੂਟਾ ਲਾਉਂਗਾ, ਹਟਦਾ ਨਹੀਂ ਹੈਗਾ। ਬਾਈ ਲਾਉਣਾ ਅੰਬ?
ਅੰਬ ਲਾਉਨੇ ਆ।
ਬਾਈ ਮੈਂ ਲਾਉਣਾ 100 ਬੂਟਾ, ਮੇਰਾ ਨਹੀਂ ਸਰਦਾ ਮੇਰਾ।
ਹਾਂ ਹਾਂ ਹਾਂ
ਉਹ ਅਮਰੂਦ ਚੱਕ ਲੈ, ਇੱਕ ਅਮਰੂਦ ਲਾ ਦੂੰਗੇ।
ਹਾਂ,
ਸੁਵਿਧਾ ਕੇਂਦਰ ਵਾਲੇ ਨੇ ਦਿੱਤੇ ਭਾਈ ਵੀ ਜਿਹੜੇ ਸਿਆਣੇ ਉਰੇ ਬੰਦੇ ਆਏ ਆ ਉਹਨਾਂ ਨੂੰ ਅਸੀਂ ਦਿੰਦੇ ਚੀਜ਼ ਗਿਫਟ।
ਗਿਫਟ
ਅੰਬ ਆ, ਅੰਬ।
ਅੰਬੇ ਹੈ।
ਇਹ ਸਿਆਣੇ ਬੰਦੇ ਨੂੰ ਤਾਂ ਦਿੱਤੇ ਆ ਜਿਹਨਾਂ ਦੇ ਬਾਅਦ ਇਹਦੀ ਆਦਤ ਆਸ਼ਰਾ ਉਹ ਰਹਿ ਜਵੇ।
ਹਾਈ
ਹਾਂ,
ਆ ਸਬੂਤ ਰਹਿ ਜਾਊਗਾ ਵੀ ਉਹਨੇ ਬੂਟਾ ਲਾਇਆ ਤਾ।
ਆਹ ਦਸ ਰਹਿ ਗਏ ਵੀ ਲਾ ਥਾਣੇ 'ਚ ਮੰਨੇ ਨਹੀਂ ਹੈਗੇ, ਕਹਿੰਦੇ ਸਾਰਾ ਥਾਣਾ ਭਰ ਕੇ ਬੂਟਿਆਂ ਗਲੇ
ਵੀ ਬਾਬਾ ਆਇਆ, ਦਾਦਾ ਬੂਟਾ ਲਾ ਕੇ ਗਿਆ।
ਅੱਛਾ, ਇਹ ਤਾਂ ਹੈ।
ਖੜਾਉਣ ਦੀ ਜਗ੍ਹਾ ਨਹੀਂ ਹੈਗੀ।
ਚਲੋ ਫਿਰ ਚੱਲੀਏ ਬਾਈ। ਲਓ ਜੀ ਬਾਈ, ਸ਼੍ਰੀ ਚਮਕੌਰ ਸਾਹਿਬ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਬਾਈ। ਪ੍ਰਧਾਨ ਜੀ, ਉਰੇ ਵੀ ਦੇਖ ਲਿਆ, ਆਪਣਾ ਦਿਲ ਲਿਖਿਆ ਪਤਾ ਹੁਣ ਮੱਥਾ ਟੇਕ ਹੋ ਗਿਆ।
ਹੋਰ ਕੀ।
ਟਿੱਬੀ ਸਾਹਿਬ ਤੇ ਬਾਈ 12ਵਾਂ ਸ਼੍ਰੀ ਚਮਕੌਰ ਸਾਹਿਬ ਆਏ ਆ, ਉਰੇ ਵੀ ਬਾਈ ਮੱਥਾ ਟੇਕ ਕੇ ਤੇ ਪਾ ਤੇ ਚੱਲੇ ਹੁਣ। ਬੰਦੇ ਪੂਰੇ ਆਪਣੇ ਜੀ
ਹਾਂ, ਬੰਦੇ ਪੂਰੇ ਸੀ ਪਰ ਉਹ ਆ
8-9 ਜਾਣੇ ਆਏ ਤੇ ਬਾਈ ਅਸੀਂ ਸਾਰੇ ਜਾਣੇ। ਲਓ ਬਾਈ, ਮਲਕੀਤ ਮਾਈ ਨੂੰ ਬੰਦਾ ਵੀਰ ਮਿਲ ਗਿਆ ਕੋਈ। 4-5 ਬੂਟੇ ਅਸੀਂ ਲਏ, ਕਰਤੇ ਇਕੱਠੇ ਸੀਗੇ। ਹਾਂ, ਥੋੜਾ ਚੱਕਰ ਪੈ ਗਿਆ। ਬਾਕੀ ਮਲਕੀਤ ਬਾਈ ਦਾ ਬੂਟਾ ਸਾਡੇ ਕੋਲੇ ਪਿਆ, ਬਾਕੀ ਪ੍ਰਧਾਨ ਦੇ ਦੋ ਕੁ ਤਿੰਨ ਪ੍ਰਧਾਨ ਦੇ ਤੇਜ ਬਾਈ ਦਾ ਉੱਥੇ।
ਲਾ ਦਾਂਗੇ ਆਪਣੇ ਵਾਲਾ ਵਾਲਾ ਬੂਟੇ।
ਨਾਲੇ ਖੇਤ ਮਾਰੇ ਗੇੜਾ ਵੱਜਦਾ, ਪਾਣੀ ਪੈ ਜੇ ਕਰਨਾ।
ਹੁਣ ਤਾਂ
ਬਾਕੀ ਬਾਈ ਨਹਿਰ ਦੇ ਲਾਗ ਲਾਗ ਜਾਂਦੇ ਆ, ਉਰੇ ਮੜੀ ਠੰਡਾ ਹੈ ਫਰਕ ਥਾਣੇ 'ਚ।
ਹਾਂ, ਥਾਣੇ ਚ ਤਾਂ ਬਾਈ ਧੰਦੇ ਆ ਜਿਹੜੇ ਉਹ ਬੈਠੇ ਦੋ ਜਾਣੇ ਮੁਲਾਜ਼ਮ ਇਹ। ਹਾਂ, ਇੰਨੀ ਤਾਂ ਚੁੱਲ੍ਹੇ ਮੂਹਰੇ ਸੇਕ ਨਹੀਂ ਲੱਗਦਾ।
ਬਹੁਤ ਬੁਰਾ ਹਾਲ ਹੈ ਬਾਈ ਇਹ। ਬਾਈ ਬਹੁਤ ਬੁਰਾ ਹਾਲ ਦਾ, ਜਿੰਨੇ ਵੀ ਬੰਦੇ ਗਏ ਆ ਪਾਈਆ ਪਾਈਆ ਪਾਣੀ ਨਿਕਲ ਗਿਆ ਸਭ ਮਾ।
ਬਾਈ ਬਿਜਲੀ ਬਹੁਤ ਗਰਮੀ ਆਉਂਦੀ ਆ, ਪੂਰੇ ਏਸੀ ਵਾਲਾ ਸਮਝ ਲਾ,
ਇਹ ਦਿਨ ਰਾਤ ਨਹੀਂ ਬੰਦ ਕਰਦਾ। ਜਿਹਨੂੰ ਜ਼ਿਆਦਾ ਗਰਮੀ ਆਉਂਦੀ ਆ, ਉਹ ਤਾਂ ਆਹੀ ਚੱਕਰ ਆ ਉਹਨੇ।
ਹਾਂ, ਵੀ ਫੁੱਲੇ ਸੀ ਉਹ।
ਹਾਂ, ਉਹ ਫੁੱਲ ਏਸੀ ਆ, ਉਹ ਬੰਦ ਨਹੀਂ ਕਰਦਾ ਹੈਗਾ।
ਬਾਕੀ ਬਾਈ ਆ ਨਹਿਰ ਪੈ ਜਾਂਦੀ ਆ, ਪਾਣੀ ਫੁੱਲ ਛੱਡਿਆ ਪਿਆ ਏ।
ਲੈ ਦਿਖਾ ਵੀ ਦਿੰਦੇ ਭਾਈ।
ਲੈ ਦੇਖੋ ਸਾਈਡਾਂ ਤੋਂ ਪਾਣੀ ਪਹੁੰਚਿਆ ਪਿਆ ਬਾਈ।
ਹਾਂ, ਪਿਛਲੇ ਸਾਲ ਅਮਨੇ ਚ ਬੂਟੀ, ਉਹ ਬੂਟੀ ਸੀ।
ਆ ਬੂਟੀ ਬਾਈ ਜਾਂ ਹੜ ਕੇ ਆਂਦੀ ਮੰਨ ਕੇ ਚਲੋ, ਜਾਂ ਪਹਾੜਾਂ 'ਚ ਜਾਂ ਮੀਂਹ ਜੇ ਕਿਤੇ ਪੈ ਜਾਂਦਾ ਭਾਖੜੇ 'ਚ ਜਾਂ ਪਿਛਲੇ ਪਾਣੀ ਛੱਡਦੇ ਫਿਰ ਉਹਦਾ ਹੁੰਦਾ ਨਾ ਬਾਈ।
ਹਾਂ।
ਬੂਟੀ ਹੜ ਕੇ ਪਾਣੀ ਪੂਰਾ ਬਾਈ ਸਾਈਡਾਂ 'ਤੇ ਦੇਖ ਲੈ ਫੁੱਲ।
ਹਾਂ, ਯਾਨੀ ਫੁੱਲ ਨਹਿਰ ਚੱਲ ਰਹੀ ਜਿਹਨੂੰ ਕਿਹਾ ਕਰਦੇ ਫੁੱਲ।
ਹਾਂ ਫੁੱਲ। ਉਹ ਪਰਲੀ ਸਾਈਡ ਬਾਈ ਉੱਥੇ ਖਵਾਜੇ ਨੂੰ ਮੱਥਾ ਟੇਕੇ ਕਰਦੇ ਆ, ਉੱਥੇ ਵੀ ਜੇ ਖੜਨੇ ਜਗ੍ਹਾ ਨਹੀਂ ਹੈਗੀ, ਉੱਥੇ ਵੀ ਪਾਣੀ ਪਹੁੰਚਿਆ ਪਿਆ ਏ।
ਪਹੁੰਚਿਆ।
ਫੁੱਲ ਹੈ। ਚੱਲ ਬਾਈ ਪ੍ਰਧਾਨ, ਆਹੀ ਨਹਿਰ ਚ ਕਿਰੇ ਟੈਂਪੂ।
ਹਾਂ, ਰੋਪੜ ਗਏ ਸੀ।
ਚੱਲ ਬਾਈ ਚੱਲ ਦੇਖ ਕੇ। ਰੋਪੜ ਬਾਈ ਥਾਰ ਗੱਡੀ ਨੇ ਟੈਂਪੂ ਨੂੰ ਸਾਈਡ ਮਾਰਤੀ ਸੀ, ਟੈਂਪੂ ਮਿਲ ਗਿਆ ਤਾਂ ਬੰਦੇ ਨਹੀਂ ਤੇ ਮਿਲੇ, ਮਤਲਬ ਆਹੀ ਆ ਉਹ ਪਾਣੀ ਤਾਂ ਲੰਘਦਾ ਬਾਈ ਇਹ। ਪ੍ਰਧਾਨ ਇਹ ਖੇਤ ਖਾ ਜਾਂਦੇ ਕਹਾਂ
ਖੇਤਾਂ 'ਚ ਖਤਮ ਹੋ ਜਾਣਾ, ਖੇਤਾਂ 'ਚ ਵੀ ਲੜਾਈ ਹੁੰਦੀ ਹੋਣੀ ਆ।
ਗਾਹ ਖੇਤਾਂ 'ਚ ਵੀ ਲੜਾਈ ਉਹ ਹੁੰਦੀ ਹੋਣੀ ਬਾਈ।
ਝਾੜ ਸਭ ਤੋਂ ਤੈਨੂੰ ਲੱਗਦੀ ਤਿੰਨ ਬਣ ਜਾਂਦੇ ਨੇ।
ਉਰੇ ਬਾਈ ਮੱਥਾ ਟੇਕੇ ਕਰਦੇ ਨੇ ਖਵਾਜੇ ਦਾ। ਦੇਖੋ ਉਰੇ ਤੱਕ ਵੀ ਪਾਣੀ ਫੁੱਲ ਹੀ ਛੱਡੀ ਵੀ ਹੈ।
ਹਾਂ, ਫੁੱਲ ਬਈ ਫੁੱਲ।
ਪ੍ਰਧਾਨ ਆ ਹੈਗਾ ਸਫੈਦਾ 5-5000 ਦਾ।
ਹਾਂ ਹਾਂ, ਹੈਗਾ ਵਾਧਾ ਉਹ।
ਹਾਂ, ਇਹ ਖਾਲੀ ਥੋੜਾ ਪਪੂਲਰ ਮੰਗਣਾ।
ਅਸਲ 'ਚ ਅਮਨੇ ਗੌਰਮੈਂਟ ਨੂੰ ਚਾਹੀਦੀ ਆ ਵੀ ਜਿਹੜੇ ਪੁਰਾਣੇ ਉਹ ਵੱਢੀ ਜਾਵੇ।
ਹਾਂ, ਨਵੇਂ ਲਾ ਦੋ।
ਗੌਰਮੈਂਟ ਕੋਲ ਪੈਸੇ ਬਹੁਤ ਆ, ਹੁਣ ਇਹੋ ਜਿਹੇ ਵੱਢ ਕੇ ਲਾ ਦੇ।
ਨਵਾਂ ਲਾ ਲਓ। ਆ ਦੇਖੋ ਬਾਈ ਇਹ ਘੱਟੋ ਘੱਟ 20-20 ਹਜ਼ਾਰ ਦਾ ਸਫੈਦਾ ਹੈ।
ਹਾਂ, ਲੈ ਨਵੇਂ ਲਾਈ ਜਾਵੇ, ਪੁਰਾਣੇ ਪੱਟੀ ਜਾਵੇ, ਪੈਸੇ ਦਾ ਹੱਥੇ ਨਹੀਂ ਹੈਗਾ।
ਹਾਂ, ਪੈਸਾ ਕਾਬੂ ਆਈ ਜਾਣਾ ਨਾਲੇ।
ਚਾਹੇ ਹੋਰ ਆ ਕਹਿੰਦੇ ਵੀ ਜੰਗਲ ਚਾਹੀਦੇ ਆ, ਬੂਟੇ ਲਾਉਣੇ ਚਾਹੀਦੇ ਆ।
ਲਓ
ਇਹਨਾਂ ਉੱਪਰ ਦਾ ਪੱਤੇ ਬਹੁਤ ਜ਼ਿਆਦਾ ਗਿਰ ਕੇ ਥੱਲੇ ਆ ਕੇ।
ਇਹ ਤਾਂ ਹੈ ਬਾਈ।
ਹਾਂ, ਨਵਾਂ ਬੂਟਾ ਹੋਊਗਾ।
ਬਾਈ ਜਿਹੜਾ ਜ਼ਿਆਦਾ ਬੜਾ ਬੂਟਾ ਥੋਰੇ ਕੇ ਛੋਟੇ ਨੂੰ ਨਹੀਂ ਹੋਣ ਦਿੰਦਾ ਉਹ, ਇੱਕ ਬਰਾਬਰ ਲੱਗਣੇ ਚਾਹੀਦੇ ਫਿਰ।
ਹਾਂ, ਨਹੀਂ ਹੁੰਦਾ। ਇੱਕ ਬਰਾਬਰ।
ਲੈ ਸਾਡੇ ਕਨੀ ਤਾਂ ਬਾਈ ਬੂਟੇ ਦਾ ਅੰਤ ਹੀ ਨਹੀਂ ਹੈਗਾ। ਦੇਖੋ
ਸਾਡੇ ਜੰਗਲ ਆ ਬਾਈ।
ਜੰਗਲ।